ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਇੱਕ ਪਿੰਡ ਦੇ ਵਿੱਚ ਡੀਜੇ ਦੇ ਨਾਲ ਕੰਮ ਕਰਨ ਵਾਲੇ 15-16 ਸਾਲਾ ਲੜਕੇ ਨੂੰ ਕੁਝ ਫੁਕਰੇ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਮਿਲੀ ਜਾਣਕਾਰੀ ਮੁਤਾਬਕ ਇਹ ਲੜਕਾ ਜੋ ਕਿ ਡੀਜੇ ਦੇ ਨਾਲ ਪੈਸੇ ਚੁਗਣ ਦਾ ਕੰਮ ਕਰਦਾ ਸੀ ਜਿਸ ਤੋਂ ਵਾਰ-ਵਾਰ ਪੈਸੇ ਮੰਗੇ ਜਾ ਰਹੇ ਸਨ ਉਹਨਾਂ ਨੇ ਦੱਸਿਆ ਕਿ ਇਸ ਤੋਂ ਬਿਨਾਂ ਪੈਸੇ ਦਿੱਤੇ ਖੁੱਲੇ ਪੈਸੇ ਮੰਗੇ ਜਾ ਰਹੇ ਸਨ ਜਦੋਂ ਉਸ ਨੇ ਮਨਾਂ ਕੀਤਾ ਤਾਂ ਡੀਜੇ ਤੇ ਨੱਚ ਰਹੇ ਦੋ ਨੌਜਵਾਨਾਂ ਨੇ ਉਸ ਨੂੰ ਗੋਲੀ ਮਾਰ ਦਿੱਤੀ ਜੋ ਗੋਲੀ ਉਸ ਦੀ ਛਾਤੀ ਵਿੱਚ ਲੱਗੀ ਔਰ ਉਸ ਦੀ ਮੌਤ ਹੋ ਗਈ ਮੌਕੇ ਤੇ ਮੌਜੂਦ ਚਸ਼ਮਤੀ ਗਵਾਮਾਂ ਨੇ ਦੱਸਿਆ ਕਿ ਗੋਲੀਆਂ ਉਸ ਤੋਂ ਬਾਅਦ ਵਾਈਫਾਇਰ ਵੀ ਕੀਤੇ ਗਏ ਔਰ ਇਸ ਲੜਕੇ ਨੂੰ ਹਸਪਤਾਲ ਲਜਾਇਆ ਗਿਆ ਪਰ ਰਸਤੇ ਵਿੱਚ ਹੀ ਉਸ ਦੀ ਮੌਤ ਹੋ ਗਈ ਤੁਸੀਂ ਵੀ ਦੇਖੋ ਇਹ ਤਸਵੀਰਾਂ ਉਧਰ ਡੀਜੇ ਆਪਰੇਟਰਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਉਹਨਾਂ ਕਹਿੰਿਆ ਕਿ ਜੇਕਰ ਪੈਲਸਾਂ ਦੇ ਵਿੱਚ ਹਥਿਆਰ ਲਿਆਉਣਾ ਮਨਾਇਆ ਤਾਂ ਪਿੰਡਾਂ ਦੇ ਵਿੱਚ ਹੋਰ ਪ੍ਰੋਗਰਾਮਾਂ ਦੇ ਵਿੱਚ ਵੀ ਹਥਿਆਰ ਲੈਉਣ ਤੇ ਪਾਬੰਦੀ ਹੋਣੀ ਚਾਹੀਦੀ ਹੈ ਉਹਨਾਂ ਨੇ ਇਸ ਮਸਲੇ ਦੇ ਵਿੱਚ ਇਨਸਾਫ ਦੀ ਮੰਗ ਕੀਤੀ ਹੈ ਔਰ ਕਤਲ ਕਰਨ ਵਾਲਿਆਂ ਤੇ ਜਲਦੀ ਤੋਂ ਜਲਦੀ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਬਣੇਰੋ ਸਾਡੇ ਨਾਲ ਦੇਖਦੇ ਰਹੋ ਸਾਡਾ ਚੈਨਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਯਕੀਨ ਆ ਜਾਂ ਜੀ ਕੁਲਵਿੰਦਰ ਕੌਰ ਕੀ ਲੱਗਦਾ ਜੀ ਜਿਹਦੀ ਮੌਤ ਹੋਈ ਤੁਹਾਡਾ ਬੇਟਾ ਹੀ ਮੇਰਾ ਤੇ ਕੀ ਗੱਲ ਹੋਈ ਉਹਨੂੰ ਤੁਹਾਡੀ ਜਿਆ ਦੇ ਜਾਂਦੇ ਸੀ ਗਿਆ ਸੀ ਗੋਲੀ ਮਾਰਤੀ ਕਿਸੇ ਨੇ ਤੇ ਕਿੱਥੇ ਗਿਆ ਸੀ ਡੀਜੇ ਦੇ ਉਹ ਆਸਲੀ ਗਿਆ ਸੀ ਤੇ ਕਿੰਨੇ ਕ ਵਜੇ ਦੀ ਗੱਲ ਆ 9 ਵਜੇ ਦੀ ਗੱਲ ਆ ਅੱਗੇ ਵੀ ਜਾਂਦਾ ਸੀ ਡੀਜੇ ਦੇ ਹਾਂਜੀ ਜਾਂਦਾ ਸੀ ਪਿੰਡ ਦੇ ਸੀ ਡੀਜੇ ਤੁਹਾਡੇ ਦੇ ਹਾਂਜੀ ਪਿੰਡ ਦੇ ਕੀ ਮੰਗ ਕਰਦੇ ਜੀ ਹੁਣ ਸਾਨੂੰ ਨਸਾਬ ਚਾਹੀਦਾ ਆ ਮੇਰੇ ਬੇਟੇ ਨੂੰ ਮਾਰ ਕੇ ਸੁੱਟ ਗਏ ਆ ਤੇ ਕਿੰਨੀ ਕੁਮਰ ਹੀ ਬੇੜੇ ਤੁਹਾਡੇ ਦੀ 15 16 ਸਾਲ ਹੀ ਕਿੰਨੇ ਤੁਹਾਡੇ ਬੇਟੇ ਆ ਹੋਰ ਦੋਵੇਂ ਬੇਟੇ ਸਾਰੇ ਮੇਰੇ ਤੇ ਪੁਲਿਸ ਆਈ ਸੀ ਇਥੇ ਪੁਲਿਸ ਆਈ ਹੀ ਕੀ ਕਾਰਵਾਈ ਕੀਤੀ ਪੁਲਿਸ ਨੇ ਕੋਈ ਨਹੀਂ ਕੀਤੀ ਕੀ ਨਾ ਜੀ ਵੀਰ ਜੀ ਕਰ ਪਿੰਡ ਕਿਹੜਾ ਜੀ ਅਲਕੋਕਲਾ ਜਿਹੜੀ ਬੱਚੇ ਦੀ ਮੌਤ ਹੋਈ ਕੀ ਗੱਲ ਹੋਈ ਹੈ ਏ ਆਪਣੀ ਕੋ ਪਰਚੀਆਂ ਲਈਆਂ ਆਏ ਕਰਾਉਣੇ ਮੁੰਡਾ ਬੱਚਾ ਪਰਚੀਆਂ ਚੁਗਦਾ ਪਿਆ ਸੀ ਉਹਨੇ ਪਰਚੀਆਂ ਮੰਗੀਆਂ ਮੁੰਡਾ ਇਦਾਂ ਪਰਚੀਆਂ ਚੁਗੰਦੇ ਨੇ ਪਰਚੀਆਂ ਨਹੀਂ ਦਿੱਤੀਆਂ ਉਹਨੇ ਗੋਲੀ ਮਾਰਤੀ ਕੱਢ ਕੇ ਕਿਹ ਕੋਣ ਹੀ ਜਿੰਨੇ ਮਾਰੀ ਗੋਲੀ ਪਤਾ ਨਹੀਂ ਭਾਈ ਘਰ ਆ ਲਿਆ ਨੂੰ ਪਤਾ ਹੋਊਗਾ ਘਰ ਦੇ ਨੂੰ ਪਤਾ ਕੌਣ ਆ ਕੌਣ ਨਹੀਂ ਘਰ ਦੇ ਵੀ ਦੱਸ ਦੇਣੀ ਭਾਈ ਕੌਣ ਆ ਕਿੱਥੇ ਲਾਇਆ ਸੀ ਡੀਜੇ ਕਿਹੜੇ ਪਿੰਡ ਲਾਇਆ ਸੀ ਇੱਥੇ ਲਾਇਆ ਸੀ ਅਸਲੀ ਲਾਇਆ ਸੀ ਜੀ ਕੀ ਪ੍ਰੋਗਰਾਮ ਸੀ ਉਹਨਾਂ ਦਾ ਥਾਕਾ ਹੈ ਮੁੰਡੇ ਦਾ ਜੀ ਕੀ ਕੋਈ ਗੱਲਬਾਤ ਪਹਿਲਾਂ ਵੀ ਹੋਈ ਆ ਜਾਂ ਹੋਰ ਵੀ ਕੋਈ ਹੈਗਾ ਨਾਲ ਨਹੀਂ ਭਾਜੀ ਇਹ ਪਰਚੀਆਂ ਲਈਆਂ ਇਹਨੇ ਤੇ ਮੁੰਡੇ ਨੇ ਪਰਚੀਆਂ ਨਹੀਂ ਦਿੱਤੀਆਂ ਇਹਨੇ ਕੱਢ ਕੇ ਗੋਲੀ ਮਾਰਤੀ ਫਿਰ ਗੋਲੀ ਮਾਰਨ ਦੇ ਬਾਵਜੂਦ ਵੀ ਮੁੰਡਾ ਡੇਕ ਗਿਆ ਇਹਨੇ ਤਿੰਨ ਚਾਰ ਫਾਇਰ ਤਾਂ ਉਹਨੂੰ ਕੱਢੇ ਆ ਆਪਾਂ ਮੁੰਡੇ ਨੂੰ ਚੁੱਕ ਕੇ ਲੈ ਆਏ ਆ ਉਹਨਾਂ ਦੇ ਘਰ ਦੇ ਫਿਰ ਸਾਨੂੰ ਦਬਾ ਪਾਈ ਜਾਂਦੇ ਸੀ ਤੁਸੀਂ ਕੱਲ ਹੀ ਕਰਦੇ ਜੇ ਕੱਲ ਹੀ ਰੋਂਦੇ ਜੇ ਇਹ ਵਾਜੋ ਵਾ ਇਦਾਂ ਇਦਾਂ ਵਾ ਕਰਦੇ ਸਾਨੂੰ ਦਬਾ ਪਾਈ ਹੁੰਦੇ ਸੀ ਰਿਸ਼ਤੇਦਾਰ ਹੀ ਭਾਜੀ ਉਹਨਾਂ ਦਾ ਹੀ ਉਹਨਾਂ ਸੱਦਿਆ ਹੀ ਤੇ ਆਇਆ ਸੀ ਉਹਨਾਂ ਦੇ ਮੁੰਡੇ ਹਾਂਜੀ ਕਾਰਵਾਈ ਹੋਣੀ ਚਾਹੀਦੀ ਦੋਨਾਂ ਮੁੰਡਿਆਂ ਤੇ ਘਰ ਵਾਲਿਆਂ ਨੂੰ ਪਤਾ ਹੋਣਾ ਜੇ ਭਾਜੀ ਘਰ ਵਾਲਿਆਂ ਦੇ ਆਪਾਂ ਨੂੰ ਪੂਰੀ ਕਾਰਵਾਈ ਚਾਹੀਦੀ ਹਾਂਜੀ ਹਾਂ ਹਾਂਜੀ ਨਾਂ ਦੱਸ ਘਰ ਵਾਲਿਆਂ ਭਾਜੀ ਘਰ ਵਾਲਿਆਂ ਤੇ ਪਰਚਾ ਹੋਣਾ ਚਾਹੀਦਾ ਆਪਾਂ ਕਿੰਨੇ ਕ ਵਜੇ ਦੀ ਗੱਲ ਹੈ ਜੀ ਭਾਜੀ 9 ਵਜੇ ਦੀ ਗੱਲ ਹੈ ਤੇ ਜਿਹੜਾ ਮੁੰਡਾ ਇਹਦੀ ਡੈਥ ਹੋਈ ਹੈ ਉਹਦਾ ਕੀ ਨਾਂ ਸੀ ਸਰਜੀਤ ਸਿੰਘ ਜੀ ਕਿਥੋਂ ਦਾ ਰਹਿਣ ਵਾਲਾ ਹੈ ਅਲਗੋਕਲਾ ਦਾ ਉਮਰ ਕਿੰਨੀ ਸੀ 16 15 ਸਾਲ ਦੀ 15 16 ਸਾਲ ਕੀ ਨਾਂ ਹੈ ਵੀਰ ਜੀ ਮੇਰਾ ਨਾਂ ਲਵਜੀਤ ਸਿੰਘ ਪਿੰਡ ਕਿਹੜਾ ਹੈ ਅਲਗੋਕਲਾ ਦੀ ਕੀ ਗੱਲ ਹੋਈ ਜਿਹੜੀ ਮੁੰਡੇ ਦੀ ਮੌਤ ਹੋ ਗਈ ਵੀਰ ਜੀ ਅਸੀਂ ਆਸਪਤਾਲ ਲਾਇਆ ਸੀ ਡੀਜੀ ਚੇਅਰਮੈਨ ਦੇ ਭੱਤੇ ਸਾਹਮਣੇ ਤੇ ਉਥੇ ਇਹ ਗੱਲ ਬਣੀ ਕਿ ਉਹਨੇ 200 ਰੁਪਏ ਦਿੱਤਾ ਨੂੰ ਪਰਚਿਆਂ ਵਾਸਤੇ ਪਰਚੇ ਦੇ ਦੋ ਤੇ ਆਂਦਾ ਕਿ ਇਹੋ 200 ਰੁਪਏ ਜੇ ਤੇ ਅੱਜ ਹੀ ਮਸੇ ਰਾਤ ਕੱਟਨੇ ਆ ਪਰਚਿਆਂ ਤੁਹਾਡੇ ਤੋਂ ਤੇ ਪਰਚਿਆਂ ਆਹੀ ਚਲੋ ਦੇਈ ਜਾਂਦੇ ਤੇ ਉਹ ਨਿੱਕੇ ਮੁੰਡੇ ਨਹੀਂ ਬਧਿਆ ਹੀ ਉਹਨੇ ਕਿਹਾ ਪਰਚਿਆਂ ਨਾ ਦਿੱਤੇ ਆ ਉਹਨੇ ਮਾਰ ਦਿੱਤੀ ਸਿੱਧੀ ਗੋਲੀ ਗੋਲੀ ਮਾਰ ਕੇ ਉਹਨੇ ਮੁੰਡੇ ਨੂੰ ਨਹੀਂ ਵੇਖਿਆ ਉਹਨੇ ਤਾਂ ਤੋਂ ਦੋ ਤਿੰਨ ਫਾਇਰ ਕਰ ਦਿੱਤੇ ਕਿੰਨੇ ਕਵੇਜ ਦਾ ਟਾਈਮ ਸੀਗਾ ਇਹ 9 ਵਜੇ ਦੀ ਗਰੀਨ ਗੱਡੀ ਤੇ ਕੌਣ ਸੀ ਉਹ ਜਿਹਨੇ ਪੈਸੇ ਮੰਗੇ ਤੜਦੋ ਉਹ ਉਹਨਾਂ ਦੇ ਰਿਸ਼ਤੇਦਾਰ ਹੀ ਕਹੀ ਜੀ ਕਿੰਨਾ ਦੇ ਘਰ ਆ ਲੈ ਨਾਂ ਨਹੀਂ ਪਤਾ ਕਿ ਉਹਨਾਂ ਦਾ ਕੀ ਪ੍ਰੋਗਰਾਮ ਸੀ ਉਹਨਾਂ ਦਾ ਪ੍ਰੋਗਰਾਮ ਦਾ ਠਾਕਾ ਹੀ ਕਿੰਨੀ ਉਮਰ ਸੀ ਜਿਹੜਾ ਮੁੰਡੇ ਦੀ ਮੌਤ ਹੋਈ ਹੈ ਮੁੰਡੇ ਦੀ ਉਮਰ ਹੈਗੀ ਸੀ 15 ਤੋਂ 16 ਸਾਲ ਤੁਹਾਡੇ ਨਾਲ ਹੀ ਗਿਆ ਹਾਂਜੀ ਨਾਲ ਗਿਆ ਕੀ ਮੰਗ ਕਰਦੇ ਜੀ ਹਾਂ ਅਸੀਂ ਮੰਗ ਕਰਦੇ ਸਾਨੂੰ ਇਨਸ਼ਾਫ ਚਾਹੀਦਾ ਤੇ ਜਦੋਂ ਗੋਲੀ ਵੱਜੀ ਫਿਰ ਉਹਨੂੰ ਮਤਲਬ ਨਿਆਂ ਦਾ ਇਲਾਜ ਆਸਦੇ ਜਦੋਂ ਲਿਆਂਦੇ ਸਾਨੂੰ ਘਰ ਲੈਣ ਡੱਕਿਆ ਸੀ ਵੀ ਤੁਸੀਂ ਕੀ ਕਰਦੇ ਰੋਣਗਾ ਤੋਂ ਦੇ ਜਾਏ ਸਾਨੂੰ ਮਲਕੀਅਤ ਤੇ ਪ੍ਰੈਸ਼ਰ ਵੀ ਪਾਇਆ ਸੀ ਉਹਨਾਂ ਨੇ ਹਾਂ ਹਾਂਜੀ ਤੇ ਬਰੋਨੇ ਹਾਈ ਦੇ ਸਾਨੂੰ ਦੋਕੇ ਮਾਰਦੇ ਕਿੰਨੀਆਂ ਗੋਲੀਆਂ ਵੱਜੀਆਂ ਮੁੰਡੇ ਦੇ ਮੁੰਡੇ ਦੇ ਗੋਲੀ ਇੱਕੋ ਵੱਜੀ ਹੋਰ ਵੀ ਚਲਾਈਆਂ ਕਿ ਜਾਂ ਤਿੰਨ ਤਿੰਨ ਫਿਰ ਚਲਾਈ ਤਾਂ ਨੂੰ ਕੀ ਨਾਜੀ ਵੀਰ ਜੀ ਗੁਰਲਾਲ ਸਿੰਘ ਪਿੰਡ ਗੜਾ ਜੇ ਅਲਗੋਕਲਾ ਕੀ ਲੱਗਦਾ ਜਿਹੜਾ ਜਿਹਦੀ ਮੌਤ ਹੋਈ ਤੁਹਾਡਾ ਆਪਣਾ ਭਤੀ ਆ ਇਹ ਤੇ ਕੀ ਗੱਲਬਾਤ ਹੋਈ ਉਹਦੇ ਨਾਲ ਗੱਲਬਾਤ ਬਾਜੀ ਇਸ ਤਰ੍ਹਾਂ ਕੀ ਡੀਜਾ ਤੇ ਗਏ ਸੀ ਤੇ ਉੱਥੇ ਮੁੰਡੇ ਨੇ ਗੋਲੀ ਮਾਰਤੀ ਪੈਣ ਤੇ ਉਹ ਕਰਕੇ ਹੀ ਪਰਚੀਆਂ ਨਾ ਦੇਂਦੇ باوجود ਉਹਨੇ ਗੋਲੀ ਮਾਰਤੀ ਗੋਲੀ ਮਾਰ ਕੇ ਵੀ ਉਹਨੇ 3-4 ਫਾਇਰ ਕੀਤੇ ਆ ਤੇ ਫਿਰ ਉਹਨੇ ਮੁੰਡੇ ਨੂੰ ਚੁੱਕਿਆ ਵੀ ਨਹੀਂ ਵੀ ਇਹਦੇ ਗੋਲੀ ਵੱਜੀ ਆ ਜਾਂ ਨਹੀਂ ਤਾਂ ਵੀ ਉਹਨੇ ਫਾਇਰ ਕਰੀ ਗਿਆ ਫਿਰ ਜਿਹੜੇ ਡੀਜਾ ਦੇ ਮੁੰਡੇ ਦੂਜੇ ਨਾਲ ਦੇ ਹੀ ਉਹਨਾਂ ਨੇ ਉਹਨੂੰ ਚੁੱਕ ਕੇ ਤੇ ਫਿਰ ਲੈ ਕੇ ਗਏ ਆ ਹਸਪਤਾਲ ਦਾ ਹਾਂ ਹਸਪਤਾਲ ਹੀ ਗਏ ਆ ਤੇ ਉਸ ਤੋਂ ਬਾਅਦ ਫਿਰ ਵੀ ਉਹਨਾਂ ਨੇ ਆਖਿਆ ਵੀ ਤੁਸੀਂ ਰੋਣਕਾ ਤੋਂ ਦਾ ਇਹ ਕੀ ਗੱਲ ਹੋਈ ਫਿਰ ਕੀ ਹੋਇਆ ਉਹਨਾਂ ਨੂੰ ਧਮਕੀਆਂ ਦਿੰਦੇ ਰਹੇ ਪਰ ਹੁਣ ਵੀ 9 ਵਜੇ ਦੇ ਬਾਵਜੂਦ ਮੁੰਡਾ ਅਸੀਂ ਲੈ ਕੇ ਆਏ ਹਸਪਤਾਲ ਤੇ ਉਦੋਂ ਦੀ ਕੋਈ ਕਾਰਵਾਈ ਨਹੀਂ ਹੋਈ ਤੁਸੀਂ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਜਾਣਕਾਰੀ ਭਾਜੀ ਦਿੱਤੀ ਹੈ 9 ਵਜੇ ਤੋਂ ਬਾਅਦ ਕੋਈ ਪੁਲਿਸ ਹੁਣ ਟਾਈਮ ਵੇਖ ਲਓ ਵੀ 12 ਵੱਜ ਚੁੱਕੇ ਆ ਉਦੋਂ ਬਾਅਦ ਸਾਡੇ ਕੋਲ ਪੁਲਿਸ ਆ ਕੇ ਚੱਲ ਗਈ ਆ ਉਦੋਂ ਬਾਅਦ ਕੋਈ ਕਾਰਵਾਈ ਨਹੀਂ ਸਾਡੇ ਚੱਕਰ ਲਾਈ ਜਾਂਦੀ ਪੁਲਿਸ ਹੂੰ ਜਿਨ੍ਹਾਂ ਨੂੰ ਫੜਨਾ ਕੋਈ ਕਾਰਵਾਈ ਨਹੀਂ ਕਰਦੀ ਮੰਨ ਲਓ ਸਾਡੇ ਕੋਲ ਚੱਕਰ ਲਾਈ ਜਾਂਦੀ ਹੈ ਲਾਸ਼ ਇਥੋਂ ਕਢਣ ਵਾਸਤੇ ਤੇ ਇਥੋਂ ਹੀ ਇਸ ਤਰ੍ਹਾਂ ਲਾਸ਼ ਦੇ ਸਕਦੇ ਆ ਕੀ ਮੰਗ ਆਾਨੂੰ ਇਨਸਾਫ ਚਾਹੀਦਾ ਏ ਹੂੰ ਪਿਕਾਰਾਵਾਈ ਕਰਨ ਜਿਹੜਾ ਬੰਦੇ ਨੇ ਕੀਤਾ ਇਹ ਕੰਮ ਉਹਨੂੰ ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਆ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਉਦੋਂ ਤੱਕ ਲਾਸ਼ ਉਹਨਾਂ ਤੋਂ ਕਿ ਇਥੇ ਲਾਸ਼ ਨਹੀਂ ਰੱਖ ਛੱਡਾਂਗੇ ਸਾਡੀ ਕਾਰਵਾਈ ਹੈ ਮੰਨ ਲਓ ਜੋ ਵੀ ਸਾਡੇ ਤੋਂ ਬਣੂਗਾ ਹਾਂਜੀ ਸਾਰੇ ਪ੍ਰਭਾ ਇੱਥੇ ਅਲਗੋਂ ਦੇ ਸਾਰੇ ਇੱਥੇ ਹੀ ਪਰਿਵਾਰ ਸਾਰਾ ਹੀ ਬੈਠੇ ਆ ਬੈਠੇ ਆ ਨਾਲ ਸਾਡੇ ਮੈਂ ਕੱਲਾ ਨਹੀਂ ਆ ਆਦਾ ਪਰਿਵਾਰ ਹੀ ਸਭ ਨਾਲ ਹੀ ਆ ਗਰੀਬ ਜਨਤਾ ਇਹ ਹੋੜੀ ਕੋ ਜਣਾ ਖਾਣਾ ਗੋਲੀ ਮਾਰਦੇ ਆਂ ਰੋਜ਼ ਕਮਾ ਇਹ ਇਹਨਾਂ ਕਮਾ ਚ ਹੀ ਰਹਿੰਦੇ ਆਂ ਹੋਰ ਲੋਜ ਪੈਲਸਾਂ ਚ ਵਹਿੰਦੇ ਆਂ ਉੱਥੇ ਲੋਡ ਨਹੀਂ ਹੋਣਾ ਪੈਲਸਾਂ ਚ ਬੰਦ ਕੀਤਾ ਲੋਕੀ ਘਰਾਂ ਚ ਪਿਸਤੌਲ ਤੇ ਹਥਿਆਰ ਚਲਾਉਂਦੇ ਰਹਿੰਦੇ ਆ ਕਿੰਨੇ ਨੁਕਸਾਨ ਹੁੰਦੇ ਆ ਇਹ ਚੀਜ਼ਾਂ ਰੁਕਣੀਆਂ ਚਾਹੀਦੀਆਂ ਸਾਨੂੰ ਇਨਸਾਫ਼ ਚਾਹੀਦਾ ਭਾਈ